ਹੋਣਾ چاہیدا ہے۔ ਮੈਂ ਔਰ ਇਸ ਗੱਲ ਨਾਲ ਵੀ ਮੁਤਫਿਕ ਹਾਂ, ਮੈਂ ਚੂੰਕਿ ਤਹਿਜ਼ੀਬਾਂ ਦਾ ਅਦਨਾ ਜਿਹਾ ਤਾਲਿਬ ਇਲਮ ਹਾਂ, ਤਹਿਜ਼ੀਬਾਂ ਇੱਕ ਦੂਜੇ ਕੋਲ ਸਿੱਖਦੀਆਂ ਨੇ। ਬੜੀ ਦੁਨੀਆ ਵੇਖ ਰਿਹਾ ਮੈਂ, 100 ਮੁਲਕ ਵੇਖੇ ਨੇ, ਮੁਲਕਾਂ 'ਚ ਮੈਂ ਤਹਿਜ਼ੀਬਾਂ ਹੀ ਵੇਖਣ ਜਾਂਦਾ, ਬੜੀ ਚੀਜ਼ਾਂ ਅਜੀਬੋ ਗਰੀਬ ਲੱਭ ਜਾਂਦੀਆਂ ਨੇ ਤੇ ਤਹਿਜ਼ੀਬਾਂ ਦੇ ਤਾਲੁਕ ਦੀਆਂ, ਤਸਾਦੁਮ ਦੀਆਂ ਨਹੀਂ। ਪੰਜਾਬ ਦੀ ਅਜ਼ਮਤ ਦੀ ਕਹਾਣੀਆਂ ਵੀ ਲੱਭਦੀਆਂ ਨੇ, ਪੰਜਾਬ ਦੇ ਅਸਰਾਤ ਯੂਰਪ ਤੱਕ ਕੀ ਨੇ, ਮੈਸੋਪੋਟੇਮੀਆ ਤੱਕ ਕੀ ਨੇ, ਗੋਬੈਕਲੀ ਤੇਪੇ 'ਚ ਕੀ ਨੇ, ਕਾਰਾਹਾਨ ਤੇਪੇ 'ਚ ਕੀ ਨੇ। These are all stories and ਲੇਕਿਨ ਜਿਹੜਾ ਪੰਜਾਬ ਨਾਲ ਜ਼ੁਲਮ ਹੋਇਆ, ਮੈਂ ਉਹ ਜ਼ਰੂਰ ਨਿਸ਼ਾਨਦੇਹੀ। ਮੇਰੀ ਹਾਇਰ ਸਟੱਡੀ ਸੀ ਪੀਸ ਸਟੱਡੀਜ਼, ਕਨਫਲਿਕਟ ਰੈਜ਼ੋਲੂਸ਼ਨ। ਬੜੀ ਲੇਟ ਕੋਈ ਸਕਾਲਰਸ਼ਿਪ ਜ਼ਰੂਰ ਮਿਲੀ ਅਮਰੀਕਾ ਤੋਂ ਬੋਸਨੀਆ ਦੀ, 2003 ਤੋਂ 6 ਤੱਕ ਮੈਂ ਪੜ੍ਹਿਆ ਔਰ ਇਸ ਬੋਸਨੀਆ ਦਾ ਕਨਫਲਿਕਟ ਮੇਰਾ ਸਬਜੈਕਟ ਸੀ। ਉਹ ਪੜ੍ਹਦਿਆਂ ਪੜ੍ਹਦਿਆਂ ਮੈਂ ਬਲਕਾਨ ਵਿੱਚ ਜ਼ਿਆਦਾ ਇੰਟਰਸਟ ਲੈ ਗਿਆ। ਉੱਥੇ ਇੱਕ ਟਰਮ ਕ੍ਰੋਏਸ਼ੀਅਨ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਨੇ 97 ਵਿੱਚ ਕੀਤੀ ਸੀ ਕਿ ਜਦੋਂ ਬੋਸਨੀਆ ਦੇ ਅੰਦਰ ਜੈਨੋਸਾਈਡ ਕੀਤਾ ਉਹਨਾਂ ਨੇ, ਜੈਨੋਸਾਈਡ ਹੁੰਦਾ ਹੈ ਜਵਾਨਾਂ ਦਾ, ਜੱਜਾਂ ਦਾ, ਸਾਇੰਸਦਾਨਾਂ ਦਾ, ਉਸਤਾਦਾਂ ਦਾ, ਸ਼ਾਇਰਾਂ ਦਾ, ਅਦੀਬਾਂ ਦਾ, ਜਿਵੇਂ ਹੁਣ ਫਲਸਤੀਨੀਆਂ ਦਾ ਜੈਨੋਸਾਈਡ ਹੋ ਰਿਹਾ ਹੈ। ਤੇ ਉਸ ਜੈਨੋਸਾਈਡ ਵਿੱਚ ਉਹਨਾਂ ਲਾਇਬ੍ਰੇਰੀਆਂ ਮੁਕਾਈਆਂ, ਚੀਜ਼ਾਂ ਮੁਕਾਈਆਂ। ਇੱਕ ਟਰਮ ਨਈ ਆਈ, ਮੈਮਰੋਸਾਈਡ।
ਮੈਮਰੋਸਾਈਡ, ਅੱਛਾ।
ਪੰਜਾਬੀਆਂ ਦੀ ਮੈਮਰੋਸਾਈਡ।
ਯਾਰ, ਕਿਆ ਬਾਤ ਹੈ, ਕਿਆ ਬਾਤ ਹੈ! ਯਾਨੀ ਸਾਡਾ ਚੇਤਾ ਹੀ ਮੁਕਾ ਦਿੱਤਾ ਗਿਆ। ਵਾਹ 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 ਵਾਹ!
ਸਾਡਾ ਚੇਤਾ ਡਿਸਕਨੈਕਟ ਕਰ ਦਿੱਤਾ ਹੈ ਹਿਸਟਰੀ ਨਾਲ।
ਬਹੁਤ ਅੱਛਾ।
ਅਸੀਂ 1849 'ਚ ਜਿਹੜੀ ਮੁਜ਼ਾਹਮਤ ਕੀਤੀ, ਬਰਤਾਨੀਆ ਦਾ ਸਭ ਤੋਂ ਵੱਡਾ ਲਾਸ ਹੋਇਆ, ਜਿਹੜੀ ਜੰਗ ਉਹਨਾਂ ਚੀਲੀਆਂਵਾਲੇ 'ਚ ਲੜੀ ਗੁਜਰਾਤ ਤੇ, ਪੋਰਸ ਦਾ ਨਹੀਂ ਸੀ ਪਤਾ ਸਾਨੂੰ, ਹੁਣ ਥੋੜ੍ਹਾ ਜਿਹਾ ਪਤਾ ਚੱਲਿਆ, ਉਹ ਮੈਂ ਹੀ ਕਿਤਾਬ ਉੱਥੇ ਇੱਕ ਛਾਪੀ ਉਰਦੂ 'ਚ। ਸੋ ਸਾਡਾ ਪੰਜਾਬੀਆਂ ਦਾ ਮੈਮਰੋਸਾਈਡ ਕੀਤਾ ਹੈ, ਪ੍ਰਾਈਡ ਖਤਮ ਕਰ ਦਿੱਤਾ। ਔਰ ਸਾਡਾ ਇਹ ਵੀ ਪ੍ਰਾਈਡ ਖਤਮ ਕਰ ਦਿੱਤਾ ਹੈ ਕਿ ਪਹਿਲੀ ਤੇ ਦੂਜੀ ਜੰਗ ਅਜ਼ੀਮ ਵਿੱਚ ਜਿਹੜੀ ਜਬਰੀ ਭਰਤੀ ਹੋਈ ਸੀ, ਉਹ ਕਿਵੇਂ ਹੋਈ ਸੀ, ਸਾਨੂੰ ਇਹ ਨਹੀਂ ਪਤਾ। ਇੱਥੇ ਗਦਰ ਪਾਰਟੀ ਬਣੀ ਸੀ ਜਿਹੜੀ ਪੰਜਾਬ ਵਿੱਚ ਬਣੀ ਸੀ, ਇੱਕ ਵੱਡੀ ਪਾਰਟੀ, ਸੋਹਨ ਸਿੰਘ ਭਕਨਾ। ਸਾਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਜਲਿਆਂਵਾਲਾ ਬਾਗ ਤੇ ਹੋਇਆ, ਲੇਕਿਨ ਮਈ 1919 ਚ ਗੁਜਰਾਂਵਾਲੇ ਚ ਪਹਿਲੀ ਵਾਰੀ ਅਸਮਾਨ ਤੋਂ ਬੰਬ ਮਾਰ ਕੇ ਲੋਕਾਂ ਨੂੰ ਮਜ਼ਾਹਮਤ ਜਿਹੜੀ ਕੁਚਲੀ ਗਈ ਹਵਾਈ ਹਮਲੇ ਦੇ ਤਹਿਤ। ਅੱਛਾ, ਪੰਜਾਬ ਦਾ ਜਿਹੜਾ ਸਿਆਸੀ ਸ਼ਊਰ ਹੈ, ਮੈਂ ਤਾਰੀਖ ਤੇ ਵੈਸੇ ਬੋਲਣਾ ਚਾਹੁੰਦਾ ਸਾਂ, ਲੇਕਿਨ ਇਹ ਬੜਾ ਅਹਿਮ ਹੈ। ਦੇਖੋ, ਮੇਰਾ ਕਿਸੇ ਪੋਲੀਟੀਕਲ ਪਾਰਟੀ ਨਾਲ ਤਾਲੁਕ ਨਹੀਂ, ਮੈਂ ਬੜਾ ਗੈਰ ਜਾਨਿਬਦਾਰ ਹੋਣ ਵਾਸਤੇ ਸਿਆਸਤ ਛੱਡੀ ਸੀ। ਅੱਜ ਤੱਕ ਮੈਂ ਸਿਆਸਤ ਵਿੱਚ ਨਹੀਂ ਆਇਆ ਜਦੋਂ ਦੀ ਛੱਡੀ ਹੈ, ਲੇਕਿਨ ਮੇਰੀ ਇੱਕ ਇੰਟੈਲੈਕਚੁਅਲ ਰਾਏ ਹੈ, ਉਹਦੇ ਨਾਲ ਤੁਸੀਂ ਇਖਤਲਾਫ ਕਰ ਸਕਦੇ ਹੋ। ਹਿੰਦੁਸਤਾਨ ਦੀ ਪੂਰਨਾ ਸਵਰਾਜ ਦਾ ਜਦੋਂ ਮੁਤਾਲਬਾ ਕਾਂਗਰਸ ਨੇ ਕੀਤਾ 1929 'ਚ, ਤੇ ਰਾਵੀ ਕਿਨਾਰੇ ਉਹਨਾਂ ਇੱਥੇ 44ਵੀਂ ਕਾਂਗਰਸ ਕੀਤੀ, 15,000 ਲੋਕ ਸ਼ਾਮਲ ਹੋਏ। ਉਹ ਤੋਂ ਪਹਿਲਾਂ ਉਹ ਸੈਮੀ ਆਟੋਨੋਮਸ آزادی منگ رہے سن کانگریس والے۔ اوہ توں بعد 1940 چ مسلم لیگ نے وی جیہڑا جلسہ کیتا، لاہور کیتا۔ میں تہانوں پنجاب دے سیاسی شعور وچ کوئی کمی نہیں، قومی شعور وچ ہے جیہڑا ممبر سائیڈ ہویا۔ اس توں بعد ایوب خان دے خلاف وڈی تحریک جیہڑی چلی، اوہدا مرکز پنجاب سی۔ ذوالفقار علی بھٹو نے جیہڑی پیپلز پارٹی بنائی، اوہ پنجاب دی پارٹی سی اور اوہنے جتایا۔ اس توں بعد محترمہ بینظیر بھٹو 10 اپریل 1986 چ کراچی لتھ سکدے سن، لیکن اوہ کراچی نہیں لتھی۔ میرے کولوں اوہناں 11 اپریل نوں پچھیا، جے میں کراچی لتھدی تے میں کہیا ایہدوں چھوٹا استقبال ہونا سی۔ ایسے طرح مسلم لیگ نون 1993 چ جدوں اوہنے طاقتوراں دے خلاف سٹینس لیا، ہن لوک مینوں کہن گے میں نواز شریف دا حامی ہاں، تھوڑی دیر بعد کجھ ہور کہہ دین گے، کیونکہ اسی بڑے بائسڈ ہو گئے ہاں پاکستانی۔ 1993 چ جدوں میاں نواز شریف نے طاقتوراں دے خلاف بولیا تے اوہدا ووٹ بینک بن گیا۔ شہباز شریف نے بساں چلائیاں، ٹریناں چلائیاں، بوٹ پائے، لیکن ووٹ نواز شریف دا سی۔ اس توں بعد PTI، PTI دی طاقت پنجاب ہے۔ تسی اوہدے نال اختلاف کر سکدے ہو، میں عمران نال اختلاف کر سکنا اوہدے سیاسی عمل تے۔ 9 مئی پنجاب ہویا۔ مینوں سندھی جس ویلے ملدے نیں، میں کہندا کدی تہاڈے 9 مئی ہویا۔ MRD دی تحریک، MRD دی تحریک ضیاء دے خلاف 11 ਸਾਲ۔ ਮੈਂ ਤੇ ਚੂੰਕਿ ਤਾਰੀਖ ਦਾਨ ਹੀ ਨਹੀਂ ਸਿਰਫ, ਮੈਂ ਤਾਰੀਖ ਬਣਾਉਣ ਤੇ ਯਕੀਨ ਰੱਖਣ ਵਾਲਿਆਂ ਵਿੱਚ ਸ਼ਾਮਲ ਹਾਂ। MRD ਦੀ ਤਹਿਰੀਕ ਦੇ ਵਿੱਚ ਜੋ ਪੰਜਾਬ ਨੇ ਫਾਂਸੀਆਂ, ਮੈਨੂੰ ਖਵਾਜਾ ਅਹਿਮਦ ਅੱਬਾਸ ਨੇ ਮੇਰਾ ਇੱਕ ਇੰਟਰਵਿਊ ਕੀਤਾ ਇੰਡੀਆ 'ਚ, ਉਹ ਜਿਹੜਾ ਲਿਖਦੇ ਸਨ the last page Blitz ਵਿੱਚ, A Kafir from the Land of the Pure 85 ਵਿੱਚ, ਮੈਂ ਕਿਹਾ, "We are struggling for democracy like revolutionary." ਮੈਨੂੰ ਦੱਸੋ ਕਿੰਨੇ ਲੋਕ ਨੇ ਜਿਹੜੇ ਸੂਲੀਆਂ ਤੇ ਚੜ੍ਹੇ ਨੇ ਬਲੋਚਿਸਤਾਨ ਤੋਂ, ਸਿੰਧ ਤੋਂ, ਸਿਆਸਤ ਦੀ ਬੁਨਿਆਦ ਤੇ ਜਮਹੂਰੀ।
کیا بات ہے، کیا بات ہے، بہت اچھا۔
ਮੈਂ ਇਖਤਲਾਫ ਕਰ ਸਕਣਾ ਜ਼ੁਲਫਿਕਾਰ ਨਾਲ, ਜ਼ੁਲਫਿਕਾਰ ਦੀ ਤਾਰੀਖ ਹੀ ਨਹੀਂ ਲਿਖੀ ਗਈ। ਆਰਮਡ ਸਟਰਗਲ, ਆਰਮਡ ਸਟਰਗਲ ਆਮਰ ਦੇ ਖਿਲਾਫ ਜਿਹੜੀ ਕੀਤੀ ਜ਼ੁਲਫਿਕਾਰ, 99% ਪੰਜਾਬੀ ਸਨ। ਤੇ ਪੰਜਾਬੀਆਂ ਦਾ ਜਿਹੜਾ